ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਕਣਕਾਂ ਪੱਕ ਚੁੱਕੀਆਂ ਨੇ, ਸਾਰੀਆਂ ਪੀਲੀਆਂ ਪੀਲੀਆਂ ਹੋ ਗਈਆਂ। ਹਾਂ ਦੇਖੋ ਕਿੰਨੀਆਂ ਸੋਹਣੀਆਂ ਪੀਲੀਆਂ ਕਣਕਾਂ ਹੋ ਗਈਆਂ ਸਾਰੀਆਂ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੀ ਹੈ ਜੀ, ਪਿੰਡਾਂ ਦਾ ਵਿਊ ਸਵੇਰੇ ਸਵੇਰੇ ਦੇਖੋ ਕਿੰਨਾ ਵਧੀਆ ਖੇਤਾਂ ਦਾ, ਬਹੁਤ ਵਧੀਆ ਲੱਗਦਾ ਸਵੇਰੇ ਸਵੇਰੇ। ਉਹ ਤੱਕ ਦੇਖੋ ਪੀਲੀ ਪੀਲੀਆਂ ਕਣਕਾਂ ਚਮਕ ਰਹੀਆਂ ਨੇ, ਹੋਰ ਕਿਤੇ ਕੁਛ ਨਹੀਂ ਦਿਸਦਾ। ਦੇਖੋ ਜੀ ਬੰਗਲੇ ਸੁੰਡੀ ਚੁਗ ਰਹੇ ਨੇ ਇਹ, ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਪਹਿਲਾਂ ਅਸੀਂ ਉਧਰ ਨੂੰ ਵਾਗੇ, ਉਧਰ ਤੇ ਇਹ ਉਰਾਂ ਨੂੰ ਆ ਗਏ, ਹੁਣ ਅਸੀਂ ਉਰਾਂ ਆ ਗਏ, ਉਧਰ ਨੂੰ ਜਾ ਰਹੇ ਨੇ। ਇੱਧਰੋਂ ਕਣਕਾਂ ਪੱਕ ਗਈਆਂ, ਦੇਖੋ ਸਾਰੇ ਕਿਤੇ ਕਣਕਾਂ ਹੀ ਕਣਕਾਂ, ਬਰਸੀਨ। ਕਿੰਨਾ ਸੋਹਣਾ ਸਵੇਰੇ ਦਾ ਵਿਊ ਆ, ਬਹੁਤ ਵਧੀਆ ਲੱਗਦੇ ਨੇ ਬੰਗਲੇ ਸਵੇਰੇ ਸਵੇਰੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਅੱਜ ਆਪਾਂ ਲੱਗਦੇ ਹਾਂ coffee ਬਣਾਉਣ। coffee ਆਪਾਂ ਬਣਾਵਾਂਗੇ ਬਿਲਕੁਲ ਝੱਗ ਵਾਲੀ, ਜਿਵੇਂ ਆਪਾਂ ਰੈਸਟੋਰੈਂਟਾਂ 'ਚ ਪੀਂਦੇ ਹਾਂ, ਮਹਿੰਗੇ ਵਾਲੀ coffee, ਕਿਉਂਕਿ ਹਰੇਕ ਦੇ ਘਰ ਆਪਾਂ ਮਸ਼ੀਨ ਨਹੀਂ ਜੀ ਪਿੰਡਾਂ 'ਚ ਲੈਂਦੇ ਹੈਗੇ, ਕਿਹੜਾ ਰੋਜ਼ coffee ਪੀਣੀ ਹੁੰਦੀ ਆ, ਕਦੇ ਕਦੇ ਪੀਣੀ ਹੁੰਦੀ ਆ। ਜਦ coffee ਨੂੰ ਜੀਅ ਕਰਦਾ ਤੁਸੀਂ ਇਸ ਤਰ੍ਹਾਂ ਬਣਾ ਕੇ ਪੀਓ। ਤੇ ਜੇ ਮਸ਼ੀਨ ਲੈ ਵੀ ਲੈਂਦੇ ਤਾਂ ਆਪਾਂ ਨੇ ਰੋਜ਼ coffee ਨਹੀਂ ਪੈਣੀ ਪੀਣੀ ਜੀ, ਤਾਂ ਕਰਕੇ ਮਸ਼ੀਨ ਲੈਣ ਦਾ ਵੀ ਕੋਈ ਫਾਇਦਾ ਨਹੀਂ। ਚਲੋ ਲੈ ਵੀ ਲੈਂਦੇ ਹਾਂ, ਮਹਿੰਗੀਆਂ ਵੀ ਨੇ ਚੀਜ਼ਾਂ, ਇਸ ਲਈ ਆਪਾਂ coffee ਬਣਾਉਂਦੇ ਹਾਂ। ਜਿਹਦੇ ਲਈ ਆਪਾਂ ਨੇ ਆਹ coffee ਲੈ ਲਈ, ਆਹ coffee ਦਾ ਡੇਢ ਚਮਚ ਲੈ ਲਿਆ ਆਪਾਂ ਨੇ। ਇਹਦੇ ਵਿੱਚ ਆਪਾਂ ਤਿੰਨ ਕੁ ਚਮਚ ਪਾ ਲੈਂਦੇ ਨੇ ਚੀਨੀ ਦੇ। ਇੱਕ ਕੱਪ ਆਪਾਂ ਨੇ ਲੈ ਲਿਆ ਠੰਡੇ ਦੁੱਧ ਦਾ, ਇਹਨੂੰ ਵੀ ਆਪਾਂ ਵਿੱਚ ਐਡ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਜਾਰ ਦਾ ਉੱਪਰੋਂ ਢੱਕਣ ਲਗਾ ਦਿੰਦੇ ਹਾਂ, ਕਿਉਂਕਿ ਆਪਣੀ ਇੱਧਰ ਆਪਾਂ ਨੇ ਮਿਕਸੀ ਲੈ ਲਈ। ਜਾਰ ਨੂੰ ਆਪਾਂ ਇੱਦਾਂ ਉਹ ਧਰਦੇ ਹਾਂ ਉੱਪਰ। ਇਹਦਾ ਆਪਣੇ ਦਾ ਢੱਕਣ ਫੁੱਟਿਆ ਹੋਇਆ ਜੀ, ਇਸ ਲਈ ਆਪਾਂ ਨੂੰ ਬਹੁਤ ਬਚਾ ਕੇ ਕਰਨਾ ਪੈਣਾ। ਹੁਣ ਆਪਾਂ ਇਹਦੇ ਮਿਕਸੀ ਦਾ ਗੇੜਾ ਦਵਾ ਦਿੰਦੇ ਹਾਂ। ਆਪਣੇ ਇਹਦਾ ਜੱਗ ਦਾ ਢੱਕਣ ਥੋੜ੍ਹਾ ਜਿਹਾ ਟੁੱਟਿਆ ਹੋਇਆ ਜੀ, ਬਾਹਰ ਛਲਕਦੀ ਹੈ, ਇਸ ਲਈ ਆਪਾਂ ਲਿਫਾਫਾ ਲਾ ਲੈਂਦੇ ਹਾਂ। ਹੁਣ ਆਪਾਂ ਇਹਦੇ ਗੇੜੇ ਦਵਾ ਲੈਂਦੇ ਹਾਂ ਮਿਕਸੀ ਦੇ ਵਿੱਚ।
ਲਓ ਜੀ, ਦੇਖੋ ਵਾਲਦੇ ਆ, ਇਹਦੇ ਉੱਪਰ ਆਪਾਂ ਧਰਦੇ ਆ ਪਾਈਨ। ਹੁਣ ਜਿਹੜੀ ਆਪਾਂ ਨੇ ਆਹ coffee ਬਣਾਈ ਤੀ, ਇਹਨੂੰ ਆਪਾਂ ਪਾਈਨ ਦੇ ਵਿੱਚ ਪਾ ਲੈਂਦੇ ਆ। ਹੁਣ ਇਹਨੂੰ ਆਪਾਂ ਲੈਂਦੇ ਆ ਇੱਕ ਜੀ। ਦੇਖੋ, ਆਪਣੀ ਚਾਹ ਦੇ ਉਹਦੇ coffee ਦੇ ਉੱਪਰ ਕਿੰਨੀ ਸੋਹਣੀ ਝੱਗ ਉੱਠ ਖੜੀ ਆਪਦੇ ਆਪੇ। ਬਿਲਕੁਲ ਇਹ ਮਸ਼ੀਨ ਵਾਲੀ coffee ਵਰਗੀ coffee ਬਣ ਜੂਗੀ। ਨਾਲੇ ਆਪਾਂ ਨੂੰ ਕੋਈ ਐਡੀ ਮਿਹਨਤ ਨਹੀਂ, ਕੋਈ ਐਡੀ ਖੇਚਲਾ ਨਹੀਂ ਕਰਨੀ ਪੈਂਦੀ। ਇਹਨੂੰ ਚੰਗੀ ਤਰ੍ਹਾਂ ਉਬਾਲੀ ਆ ਲੈਣ ਦਿਓ। ਨਾ ਆਪਾਂ ਨੇ ਚੀਨੀ ਘੋਲਣ ਦੀ ਲੋੜ, ਕਿੰਨਾ ਕਿੰਨਾ ਚਿਰ ਘੋਲੀ ਜਾਂਦੇ ਤੇ ਕੱਪ 'ਚ ਫੇਰ ਕਿਤੇ ਝੱਗ ਉੱਠਦੀ ਸੀ। ਦੇਖੋ, ਚਲੋ ਜੀ, ਹੁਣ ਆਪਾਂ ਚੁੱਲ੍ਹਾ ਬੰਦ ਕਰ ਦਿੰਨੇ ਹਾਂ। ਹੁਣ ਆਪਾਂ ਇਹਨੂੰ ਕੱਪ 'ਚ ਪਾਉਂਦੇ ਹਾਂ। ਲਓ ਜੀ, ਆਪਣੀ ਝੱਗ ਵਾਲੀ coffee. ਉੱਪਰ ਆਪਾਂ ਪਾ ਦਿੰਨੇ ਹਾਂ ਥੋੜਾ ਜਿਹਾ ਮਸਾਲਾ। ਬਹੁਤ ਟੇਸਟੀ coffee ਬਣਦੀ ਹੈ ਜੀ ਇਹ, ਬਿਲਕੁਲ ਗਾੜੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।